ਹਾਂਜੀ ਹਾਂਜੀ, ਲਓ ਜੀ, ਆ ਆਪਣੇ ਕੋਲੇ ਹੈਗੇ ਆ ਜੀ ਮੇਲ ਚਾਰ ਹੈ ਜੀ। ਜਮਾਂ ਬਾਈ ਜੀ ਪਿਓਰ ਹੈ, ਟੋਏ ਪੌਮ ਪਿਓਰ ਆ ਬਈ ਜਮਾਂ। ਦੇਖੋ, ਮਹੀਨੇ ਦੇ ਐ ਤੇ ਜੱਤ ਜੁੱਤ ਵੀ ਪੂਰੀ ਐ ਤੇ ਦੁੱਧ ਲੱਕ ਲੈਂਦੇ ਆ ਵਾਹਿਗੁਰੂ। ਹਾਂ ਹਾਂ, ਦੇਖੋ ਘੂਰਦੇ ਐ ਤੇ ਕੰਨ ਜਮਾਂ ਖੜੇ ਕਰੀ ਜਾਂਦੇ ਆ ਜੀ, ਪੂਰੇ ਕੰਨ ਖੜੇ ਹੋਣਗੇ। ਤੇ ਨੰਬਰ ਸਾਡਾ ਨੋਟ ਕਰ ਲਓ ਮੇਰਾ, ਪਚਾਨਵੇਂ ਜ਼ੀਰੋ ਦਸ ਚੌਵੀ ਪੰਜ ਸੌ ਇਕਾਹਠ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜਿਨ੍ਹਾਂ ਵੀਰਾਂ ਨੇ ਲੈਣੇ ਆ। ਤੇ ਜਮਾਂ ਪਿਓਰ ਚਿੱਟਾ ਬਾਈ ਜੀ, ਠੀਕ ਹੈ ਜੀ।